ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਵੜਾ ਦਿਖਾਵਾਂਗੇ ਤਾਜ਼ੀਆਂ ਸੂਈਆਂ, ਮੈਂ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਸਾਗਰਾ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਮੋ- ਆਪਣਾ ਮੋਬਾਈਲ ਨੰਬਰ ਜੀ
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ।
ਬਵੰਜਾ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਬਈ, ਕੱਲ ਦੁਪਹਿਰੇ ਸੂਈ ਵੜ।
ਠੀਕ ਆ, ਬੱਚਾ ਆ ਗਿਆ।
ਬੱਚਾ ਮਗਰ ਤਾਂ ਬਈ।
ਠੀਕ ਆ, ਨਾੜੂਆ ਜਮਾ ਨਾਲ ਹਨਾ।
ਹਾਂ ਹਾਂ ਬਈ, ਪਹਿਲਾਂ ਪੂਰਾ ਵੀ ਬੈਠਣਾ ਚੱਕਾ ਜੇ ਜੂ ਸਾਰਾ ਕੁਝ ਕੰਪਲੀਟ ਆ।
ਠੀਕ ਹੈ, ਤੇ ਚਵਾਈ ਚੂਈ ਕਿਵੇਂ ਆ ਜੀ?
ਇੱਕ ਨੰਬਰ ਆ ਬਈ।
ਠੀਕ ਹੈ, ਧਾਰਾ ਧੂਰਾ ਜਿਵੇਂ ਓਕੇ ਫਸਟ ਕਲਾਸ ਆ,
ਪਲੂ। ਹਾਂ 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 ਬਈ, ਹਾਂ ਉਹੀ ਆ ਵੀ ਚਾਰ ਦਾ ਜੂਦਾ ਨਹੀਂ ਲੱਭਿਆ ਹੋਣਾ ਤੇ।
ਇਹਦਾ ਯਾਰ ਕੋਈ ਚੱਕਰ ਨਹੀਂ ਆ ਜਾਂਦੇ ਵੈਸੇ।
ਹਾਂ, ਉਹ ਵਾਲਾ ਬਾਅਦ ਚ ਫੋਨ ਪੁੱਛ ਜਾਂਦਾ।
ਕੱਲ ਸ਼ਾਮ ਨੂੰ ਦੁੱਧ ਕਿੰਨਾ ਚੋਇਆ ਪਿਆ ਇਹਦਾ?
ਬਈ ਇਹਦਾ ਸਾਢੇ ਪੰਜ ਪੌਣੇ ਛੇ ਚ ਹੋਇਆਗਾ।
ਠੀਕ ਹੈ, ਹੁਣ ਸਵੇਰੇ ਚਵਾਈ ਕਰਨੀ ਹੈ ਹਜੇ?
ਖਾਣ ਨੂੰ ਬਹੁਤ ਚੰਗਾ ਲੱਗਾ, ਮੂਹਰੋਂ ਦਿਖਾ ਦੇ। ਹਾਂ ਬਈ, ਐਵੇਂ ਤਾਂ ਹੋਰ ਹੀ ਕਰਨ ਵਾਲੀ ਆ।
ਸੋ ਸਵੇਰ ਦਾ ਟਾਈਮ ਆ।
ਬੱਚਾ ਹੀ ਜਗਾਇਆ ਹੈਗਾ।
ਠੀਕ ਹੈ,
ਹੂੰ ਲੈ।
ਸੋ ਵੀਰੋ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ, ਕਹਿੰਦੇ ਵਾ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ ਹਨਾ।
ਨਾ ਨਾ ਬਈ, ਮੋਟੀ ਵਾਲਾ ਥਾਣਾ, ਠੰਡੀ ਹੀਲਾ ਲੈ।
ਸੋ ਦੇਖੋ ਬੋਲਾ ਹੀ ਦੱਸਦਾ ਹੈਗਾ, ਕੱਲ ਦੀ ਸੂਈ ਵੀ ਆ।
ਪੀਲਾ ਪੀਲਾ ਮਾਰੂ ਬਈ।
ਠੀਕ ਹੈ, ਕੋਈ ਥਾਂ ਟੁੱਟਦਾ ਮੁੱਕਦਾ ਨਹੀਂ, ਕੋਈ ਹੋਰ ਨਹੀਂ। ਸੋ ਦੇਖੋ ਪੂਰੀ ਮੋਟੀ ਚਵਾਈ ਦੀ ਆ, ਸਾਫ ਸੁਥਰੀ, ਤੇ ਮਗਰ ਸਾਡੇ ਹੋਰ ਮਾਰਦੀ ਜਾ ਧਾਰਾਂ। ਸੋ ਧਾਰਾਂ ਦੀ ਇੱਕ ਨੰਬਰ, ਉਸ ਕੋਲੋਂ ਬੰਦਾ ਬੇਫਿਕਰ ਹੋ ਜਾਏ।
ਲੈ ਥਾਣਾ ਦਿਖਾ ਦੇ ਬਈ ਕਿਹੇ ਜਿਹਾ।
ਠੀਕ ਹੈ, ਸੋ ਥਣ ਦੇਖੋ ਨੇੜ ਤੋਂ, ਤੋਰ ਦੀ ਬਾਹਰ ਨੂੰ ਤੋਰ ਦੇ।
ਲੈ।
ਸੋ ਲੇਵਾ ਸਾਫ ਸੁਥਰਾ, ਫਿਟਿੰਗ ਫਾੜੀ ਵਾਲਾ ਲੇਵਾ ਜਮਾ ਹਨਾ।
ਲੇਵਾ ਲੂਆ ਬੜਾ ਫਿੱਟ ਆ ਬਈ ਯਾਰ। ਲੈ ਲੈ ਥਾਣ ਦੇਖ ਬਈ।
ਸੋ ਥਣ ਦੇਖੋ, ਥਣ ਦਾ ਕੋਈ ਮੁੱਲ ਨਹੀਂ, ਪੂਰਾ ਸਾਫ ਸੁਥਰਾ। ਤੇ ਧਾਰਾਂ ਧੁਰਾ ਫਿਰ ਜਮਾ ਜਿਵੇਂ ਮਰਜ਼ੀ ਰੂਹੋਂ ਗਵਾਈ ਦੇ ਹਨਾ।
ਰੂਮ ਵਰਗੀ ਆ ਬਈ ਪੋਲੀ।
ਸੋ ਆਹ ਦੇਖੋ ਜਮਾ ਨਜ਼ਾਰਾ ਆਉਂਦਾ ਧਾਰਾਂ ਦਾ ਤਾਂ, ਇਹਦੇ ਮੋਟਾ ਮੋਟਾ ਝੋਨਾ ਜਮਾ ਹਨਾ।
ਪੂਰੀ ਜਾਨ ਵਾਲੀ ਤੇ ਕੱਦ ਵਾਲੀ ਵੜ ਆ ਬਈ।
ਚਵਾਈ ਦੀ ਤਾਂ ਇੱਕ ਨੰਬਰ ਆ ਜਮਾ।
ਹਾਂ, ਪਲੂਣ ਵੀਹ ਕਿਲੋ ਦੁੱਧ ਆ ਬਈ ਯਾਰ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੇ ਬੰਦਾ ਇਹਦੇ? ਐਤਕੀ ਵੀਹ ਮੰਨ ਕੇ ਲੈ ਲੇ ਬੰਦਾ।
ਵੀਹ ਮਨੇ ਕੋਈ ਮਰਜ਼ੀ ਲੈ, ਦੁੱਧ ਬੱਚੀ ਨੇ ਵਾਧੀ ਨੇ ਨਾ।
ਠੀਕ ਹੈ,
ਲੈ ਮੂੰਹ ਆ ਦਿਖਾ ਦੇ, ਪੂਰੀ ਵਧੀਆ ਵੜ ਆ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਜਾਇਜ਼ ਹੈ, ਬਹੱਤਰ ਹਜ਼ਾਰ ਰੁਪਏ ਬਈ।
ਮਾਨਤਾਨ ਮਾੜਾ ਮੋਟਾ।
ਕਰ ਦਿਆਂਗੇ ਬਈ।
ਸੋ ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਕੱਦ ਕਾਠ ਚੰਗਾ, ਬੈੜ ਸੂਈ ਸਵਾਈ ਹੈ, ਜੇਰ ਜੂਰ ਜਮਾ ਡਨ।
ਹਾਂ ਹਾਂ, ਗਾਰੰਟੀ ਫੁੱਲ ਬਈ।
ਸੋ ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ, ਬਹੱਤਰ ਹਜ਼ਾਰ ਚੋਂ।
ਗਰਮੀ ਗੁਰਮੀ ਖਾਣ ਨੂੰ ਦੇਖ ਕੇ ਜਾ ਬਈ। ਲੇਵਾ ਦੇਖ ਕਿੱਥੋਂ ਸਟਾਰਟ ਹੈ ਇਹਦਾ।
ਠੀਕ ਹੈ, ਸੋ ਬਹੱਤਰ ਚ ਨਰਮ ਹੋ ਜਾਊ।
ਲੈ
ਬਾਕੀ ਥਾਣ ਦੇਖੋ ਜਮਾ ਮੁੱਠੀ ਵਾਲਾ ਹਨਾ।
ਬਾਹਲਾ ਚੰਗਾ ਬਈ ਚਵਾਈ ਚੂਈ ਦਾ।
ਸੋ ਜਿੱਥੇ ਮਰਜ਼ੀ ਖੜਾ ਕੇ ਚੋਈ ਚੱਲੋ ਹਨਾ।
ਜਿਵੇਂ ਮਰਜੀ ਬਈ, ਬੱਚੇ ਬੱਚੇ ਲਾਏ।
ਸੋ ਆਹ ਦੇਖੋ ਕਿਆ ਪਤਾ ਨਜ਼ਾਰਾ ਆਉਂਦਾ ਚੋਣ ਦਾ, ਕੋਈ ਵੀਰ ਆ ਕੇ ਕਹਦੇ ਵੀ ਥਾਣ ਟੁੱਟਦਾ ਮੁੱਕਦਾ। ਆਹ ਦੇਖੋ ਜਮਾ ਨਜ਼ਾਰੇਦਾਰ ਆ ਚੋਣ ਦਾ,
ਫੁੱਲ ਵਜਨ ਆ ਨਾਲੇ ਵੀਰੇ, ਕੱਦ ਕੁੱਦ ਦੁੱਧ ਇੱਕੀ ਬਾਈ ਕਿਲੋ ਦੇ ਦੇਣਾ ਬੱਚੇ ਨੇ।
ਤੇ ਫਾਇਦਾ ਵਾਲਾ ਸਿੱਟੂ ਜਮਾ ਹਨਾ।
ਹਾਂ ਹਾਂ, ਜਮਾ ਬਈ।
ਸੋ ਬਹੱਤਰ ਜੋ ਮਾਨਤਾਨ, ਵੀਹ ਲੀਟਰ ਦੁੱਧ ਮੰਨ ਕੇ ਲੈ ਲਿਓ, ਕੇਅਰ ਕਰ ਲਾਂਗੇ ਤਾਂ ਆਪਾਂ ਵੀਹ ਤੋਂ ਇਹ ਤੋਂ ਪਾਰ ਵੀ ਲੈ ਲਾਂਗੇ ਦੁੱਧ। ਤੇ ਅੱਗੇ ਦੋ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ ਇਹ,
ਇਹਨੂੰ ਵੀ ਨੌ ਕੁ ਦਿਨ ਹੋ ਗਏ, ਦਸ ਨੌ ਦਸ। ਠੰਡੀ ਸੀ ਬਾਰਾਂ ਕਿਲੋ ਬੋਲ ਦੁੱਧ ਆ ਜਦੋਂ ਹੁਣ ਬਈ।
ਠੀਕ ਹੈ, ਸੂਆ ਪਲੂਣ ਸੂਈ ਹੈ,
ਪਹਿਲੇ ਨਾ ਬਈ, ਠੰਡੀ ਹੀ ਨਹੀਂ ਵੀ, ਥਾਣ ਦੇਖ ਕੇ ਯਾਰ।
ਆਪਣੇ ਘਰੇ ਸੂਈ ਹੈ।
ਹਾਂ ਹਾਂ, ਵੀਡੀਓ ਹੈਗਾ ਆਪਣੇ ਕੋਲ ਬਈ।
ਠੀਕ ਹੈ, ਤੇ ਦੁੱਧ ਕਿੰਨਾ ਹੁਣ ਹਾਜ਼ਰ ਹੈ ਇਸ ਵਕਤ?
ਦੁੱਧ ਹੀ ਬਾਰਾਂ ਕਿਲੋ ਬਈ।
ਛੇ ਲੀਟਰ ਟਾਈਮ ਦਾ ਨਿਬੜੂ ਜਾਵਾਂ।
ਹਾਂ, ਜਮਾ ਜਮਾ ਬਈ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਹਾਂ ਇੱਕ ਨੰਬਰ ਬਈ, ਸੀਲ ਸੂਲ ਵਾਲਾ।
ਸੋ ਧਾਰਾਂ ਦੇਖੋ ਇਹ ਮਾਰ ਕੇ ਦਿਖਾ ਦਿੰਨੇ ਆਪਾਂ।
ਪੂਰੀ ਸਾਫ ਸੁਥਰੀ ਮੋਟੀ ਚਵਾਈ ਦੀ ਆ, ਹਨਾ?
ਖਾਣੀ ਬੜਾ ਚੰਗੀ, ਚਵਾਈ ਬਾਹਲੀ ਚੰਗੀ ਹੈ ਬਈ।
ਮੇਨ ਗੱਲ ਇੱਕ ਆਪਾਂ ਦੇਖੀਏ ਵੀ ਜਰਸੀ ਵਾਲਾ ਹਿਸਾਬ ਆ, ਨਿਆਣਾ ਪਾਉਣਾ ਪਾਉ ਨਹੀਂ ਪਾਉਣਾ ਕੋਈ।
ਨਾ ਨਾ ਨਾ, ਲੋੜ ਹੀ ਨਹੀਂ ਬਾਈ, ਲੋੜ ਨਹੀਂ ਤਾਂ।
ਸੋ ਆਹ ਦੇਖੋ, ਇੰਨੀ ਠੰਡੀ ਤਾਂ ਆਪਾਂ ਨੂੰ ਜਰਸੀ ਮਿਲਦੀ ਆ, ਪਰ ਜਰਸੀ ਇਹਨੇ ਦੁੱਧ ਨਹੀਂ ਜਾਂਦੀ ਜਿੰਨੇ ਦੀ ਇਹ ਜਾ ਵੜਦੀ ਆ। ਗੁਣ ਸਾਰੇ ਜਰਸੀ ਵਾਲੇ ਆ।
ਹਾਂ, ਬੱਚੇ ਹੀ ਆ ਮਗਰ ਤਾਂ ਬਈ ਦੋਨਾਂ ਦੇ।
ਤੇ ਬੱਚਾ ਕੀ ਆ ਗਿਆ? ਠੀਕ, ਇਹਦਾ ਭਾਅ ਕੀ ਰੱਖਿਆ ਦੋ ਨੰਬਰ ਦਾ ਆਪਾਂ?
ਇਹਦਾ ਅਠੱਤੀ ਹਜ਼ਾਰ ਰੁਪਏ ਲੈਣਾ ਬਸ ਬਈ ਯਾਰ, ਜੋ ਮੌਕਾ ਲਾ ਬਸ, ਤੋਕੜ ਵੀ ਨਹੀਂ ਦਿੰਦਾ ਇਹ ਮੇਰੀ ਕੋਈ।
ਛੋੜ ਸੱਪਾ ਜਾ।
ਕਰ ਦਿਆਂਗੇ ਕੋਈ।
ਸੋ ਅਠੱਤੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ
ਉਹਦਾ ਬੱਚੀਆਂ ਦਿੰਦਾ ਫੰਡਰਾਂ ਵਾਲੇ, ਸੋਹਣੀ ਬਹੁਤ ਹੈ ਇਹ ਵੀ।
ਜਾਇਜ਼ ਗੱਲ ਆ। ਸੋ ਅਠੱਤੀ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜੂ, ਦੁੱਧ ਬਾਰਾਂ ਲੀਟਰ ਹਾਜ਼ਰ ਆ। ਬੈਠ ਦੇਖੋ, ਕੱਦ ਕੁੱਦ ਚੰਗਾ ਹੈਗਾ, ਸੋਹਣੀ ਸਾਫ ਸੁਥਰੀ ਫਿਟਿੰਗ ਵਾਲਾ ਲੇਵਾ ਜਮਾ। ਗਿਆਰਾਂ ਬਾਰਾਂ ਦਿਨ ਹੋ ਗਏ ਸੀ।
ਠੰਡੀ ਵੀ ਆਏ ਆ ਬਈ, ਉਹਦੇ ਐਂ ਖੜ ਜੇ ਲੈ ਵੀ।
ਓਕੇ ਜਮਾ। ਸੋ ਕੱਦ ਕਾਠ ਦੇਖੋ ਬੈਠ ਦਾ, ਠੀਕ ਆ, ਵਧੀਆ ਸਾਫ। ਤੇ ਅਠੱਤੀ ਹਜ਼ਾਰ ਰੁਪਏ ਸਿਰਫ ਰੇਟ ਹੈ ਦੇਣ ਲੈਣ ਜਿਹੜਾ। ਛੋੜ ਸੱਪਾ ਮਾੜਾ ਮੋਟਾ ਵੀਰ ਕਰ ਦੂ। ਦੋ ਨਗ ਦਿਖਾ ਦੇ ਸੂਏ ਸੂਏ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਵੀਡੀਓ ਦੇਖਣ ਲਈ।